ਦੋਸਤੋ, ਇਹ ਹੈ ਛਪੰਜਾ ਸੌ ਵੀਹ New Holland ਟਰੈਕਟਰ ਜੋ ਫੋਰ ਬਾਈ ਫੋਰ ਹੈ। ਅਗਲੇ ਵੀਲ ਵੀ ਇਹਦੇ ਪਿਛਲੇ ਵੀਲ ਵਾਂਗੂ ਨੇ। ਬਹੁਤ ਅੱਛੀ ਇਹਦੀ ਗ੍ਰਿਪ ਹੈ। ਇਹ ਜੋ ਆਪਾਂ ਝੋਨਾ ਦੀ ਬਿਜਾਈ ਵਾਸਤੇ ਔਰ ਹੈਪੀ ਸੀਡਰ ਵਾਸਤੇ ਇਹ ਇੱਕੋ ਇੱਕ ਟਰੈਕਟਰ ਹੈ ਪੈਂਹਠ ਹਾਰਸ ਪਾਵਰ ਦਾ, ਜੋ ਬਹੁਤ ਚੰਗੀ ਤਰ੍ਹਾਂ ਉਹਨੂੰ ਪੁੱਲ ਕਰਦਾ ਹੈ। ਬਹੁਤ ਅੱਛੇ ਸਾਰਾ ਕੁਝ ਇਹਦਾ ਹਾਈਡ੍ਰੋਲਿਕ ਹੈ, four by four fully active axle ਨੇ ਇਹਦੇ ਤੇ ਲਿਫਟ ਵਗੈਰਾ ਬਹੁਤ ਵਧੀਆ ਹੈ। ਤੇ ਹੁਣ ਆਪਾਂ ਇਹਦੀ ਦੇਖਦੇ ਹਾਂ ਥੋੜੀ ਸਪੈਸੀਫਿਕੇਸ਼ਨ, ਫਿਰ ਆਪਾਂ ਇਹਦਾ ਟਰਾਇਲ ਵੀ ਲਵਾਂਗੇ। ਇਸ ਵਿੱਚ ਹਾਈ ਲੋ ਵਾਲੇ ਗੇਅਰ ਨੇ, ਇਹ ਗੇਅਰ ਲੀਵਰ ਨੇ ਦੋ, ਜਿਸ ਤਰ੍ਹਾਂ ਕਿ ਆਮ ਟਰੈਕਟਰਾਂ ਵਿੱਚ ਹੁੰਦਾ ਸੀ ਇੱਕ ਹਾਈ ਇੱਕ ਲੋ ਸੀ, ਇੱਥੇ ਹਾਈ ਲੋ ਤੇ ਮੀਡੀਅਮ ਵੀ ਨੇ, ਇੱਕ ਲੀਵਰ ਹੈ। ਦੂਸਰੇ ਪਾਸੇ ਚਾਰ ਫਾਰਵਰਡ ਤੇ ਇੱਕ ਰਿਵਰਸ ਹੈ। ਉੱਪਰ ਬੈਠ ਕੇ ਦੇਖੀਏ, ਜਿਹੜਾ ਇਨਸਟਰੂਮੈਂਟ ਕਲਸਟਰ ਹੈ ਬਹੁਤ ਵਧੀਆ ਹੈ, ਡਿਜੀਟਲ ਬੈਕਲਿਟ ਡਿਸਪਲੇ ਹੈ। ਉੱਪਰੋਂ ਫੀਲ ਇਹਦਾ ਬੜੇ ਅੱਛੀ ਇੱਕ ਤਗੜੀ ਵੱਡੀ ਮਸ਼ੀਨਰੀ ਵਾਸਤੇ ਆਉਂਦਾ ਹੈ। ਮਿਰਰ ਜਿਹੜਾ ਰੀਅਰ ਵਿਊ ਮਿਰਰ ਇਨਬਿਲਟ ਹੈ। ਤੇ ਅਸੀਂ ਹੁਣ ਇਹਦਾ ਬਾਕੀ ਜੋ ਇਹ ਲਿਫਟ ਦੇ ਲੀਵਰ ਹੈ, ਛਤਰੀ ਵੀ ਇਹਦੀ ਜਿਹੜੀ ਇਹ ਪੋਲੀਕਾਰਬੋਨੇਟ ਦੀ ਬਣੀ ਹੋਈ ਹੈ, ਬਹੁਤ ਵਧੀਆ ਹੈ ਧੁੱਪ ਵਗੈਰਾ ਤੋਂ ਤੇ ਅੱਛੀ ਬਿਲਟ ਹੈ। ਫਿਨਿਸ਼ ਕੁਆਲਿਟੀ ਔਰ ਪੇਂਟ ਵਰਕ ਜੇ ਅਸੀਂ ਦੇਖੀਏ ਤਾਂ ਬਹੁਤ ਵਧੀਆ ਹੈ।
ਇਸ ਟਰੈਕਟਰ ਬਾਰੇ ਤਾਂ ਅਸੀਂ ਤੁਹਾਨੂੰ ਹੋਰ ਵੀ ਖੂਬੀਆਂ ਦੱਸ ਰਹੇ ਹਾਂ। ਆ ਜਿਹੜਾ ਤੁਸੀਂ ਨਿਸ਼ਾਨ ਦੱਸ ਰਹੇ ਦੇਖ ਰਹੇ ਹੋ, ਇੱਕ ਐਪ ਹੈ ਜਿਸ ਦੇ ਨਾਲ ਤੁਸੀਂ ਤੁਹਾਨੂੰ ਖਾਸ ਜਾਣਕਾਰੀ ਦੱਸੀ ਵੀ ਇਹ ਬਹੁਤ ਵਧੀਆ ਐਪ ਇੱਥੇ ਦਿੱਤੀ ਗਈ ਹੈ, ਜਿਸ ਦੇ ਨਾਲ ਤੁਸੀਂ ਇਹਦਾ ਫਿਊਲ ਕੰਜ਼ੰਪਸ਼ਨ ਵਗੈਰਾ ਔਰ ਇਸ ਦੀ ਟੋਟਲ ਮਾਈਲੇਜ, ਸਰਵਿਸਿੰਗ ਡਿਊ, ਜਿੱਥੇ ਮਰਜ਼ੀ ਆਪਦੇ ਮੋਬਾਈਲ ਤੇ ਇਸ ਦੀ ਕੋਈ ਵੀ ਪੈਰਾਮੀਟਰ ਮੋਨੀਟਰ ਕਰ ਸਕਦੇ ਹੋ। ਇਸ ਦੇ ਵਿੱਚ ਡਬਲ ਫਿਲਟਰ ਹੈ ਤੇ ਡਬਲ ਇਸ 'ਚ ਹਾਈਡ੍ਰੋਲਿਕ ਪੰਪ ਹੈ, ਯਾਨੀ ਫੇਲਿਅਰ ਦੀ ਕੋਈ ਗੁੰਜਾਇਸ਼ ਨਹੀਂ ਹੈ। ਜੋ ਟੈਂਕ ਹੈ ਉਹ ਪਲਾਸਟਿਕ ਦਾ ਟੈਂਕ ਹੈ, ਜਾਂ ਕਿ ਕੋਈ ਵੀ ਜੰਗਾਲ ਨਹੀਂ ਲੱਗਦਾ ਤੇ ਗੇਅਰ ਬਹੁਤ ਕਨਵੀਨੀਅੰਟ ਜਗ੍ਹਾ ਤੇ ਲੋ ਹਾਈ ਦੇ ਔਰ ਦੂਜੇ ਗਏ ਨੇ। ਡਬਲ ਲਿਫਟ ਤੁਸੀਂ ਦੇਖ ਰਹੇ ਹੋ ਦੋਨੇ ਪਾਸੇ ਹੈ, ਬਹੁਤ ਸਟੇਬਿਲਿਟੀ ਹੈ। ਤੇ ਜੋ ਐਪ ਹੈ ਉਹਦੇ ਬਾਰੇ
ਹੁਣ ਅਸੀਂ ਇਸ ਦਾ ਟਰਾਇਲ ਕਰਦੇ ਹਾਂ। ਟਰਾਇਲ ਦੇ ਦੌਰਾਨ ਆਵਾਜ਼ ਥੋੜੀ ਜਿਹੀ ਜ਼ਿਆਦਾ ਹੋਏਗੀ ਤੇ ਇਸ ਕਰਕੇ ਆਡੀਓ ਨਹੀਂ ਹੋਵੇਗੀ, ਪਰ ਤੁਹਾਨੂੰ ਵੀਡੀਓ ਦਿਖਾਈ ਜਾਵੇਗੀ। ਸਟਾਰਟ ਹੋ ਗਿਆ ਤੇ ਆਪਾਂ ਇਹਨੂੰ ਪਹਿਲਾਂ ਹਾਈ ਤੇ ਪਾਉਂਦੇ ਹਾਂ। ਫੀਲ ਹੈ, ਹਾਈਡ੍ਰੋਲਿਕ ਸਟੀਅਰਿੰਗ ਹੈ, ਕਾਰ ਵਰਗਾ ਸਟੀਅਰਿੰਗ ਹੈ, ਬਹੁਤ ਅੱਛਾ ਫੀਲ ਹੈ। ਬਾਕੀ ਜਿਹੜੇ ਬਾਕੀ ਕਲਿੱਪ ਤੁਹਾਨੂੰ ਸਾਈਡ ਤੋਂ ਵੀ ਦਿਖਾਵਾਂਗੇ। ਬਹੁਤ ਵਧੀਆ ਮਾਡਰਨ ਮਸ਼ੀਨ ਹੈ ਇਹ, ਖੇਤਾਂ ਵਿੱਚ ਕੰਮ ਕਰਨ।